ਵੀਹ ਲੱਖ ਅਸਥਾਵਰ ਜਾਨੋ, ਵੀਹ ਲੱਖ ਪੱਥਰ ਆਦਿਕਾਂ ਦੀਆਂ ਜੂਨਾਂ ਹੈ, ਵੀਹ ਲੱਖ ਵਜ੍ਹਾ ਦੀਆਂ। ਨੌ ਲੱਖ ਜਲ ਚਰ ਸਭ ਮਾਨੋ, ਨੌ ਲੱਖ ਚ ਪਾਣੀ ਦੇ ਵਿੱਚ ਮੱਛੀਆਂ ਜਿਹੜੀਆਂ ਨੌ ਲੱਖ ਵਜ੍ਹਾ ਦੀਆਂ ਬਣਗੀਆਂ। ਨੌ ਲੱਖ ਜਲ ਚਰ ਸਭ ਮਾਨੋ। ਤੇ ਗਿਆਰਾਂ ਲੱਖ ਕੂਰਮ ਕਵੀ ਗਾਏ, ਗਿਆਰਾਂ ਲੱਖ ਵਜੇ ਦੀ ਜੂਨਾਂ ਕੱਛੂ ਕੁੰਮੇ, ਜਿਹੜੇ ਡੱਡੂ ਤੇ ਕੱਛੂ ਨਾਲੇ ਖੁਸ਼ਕੀ 'ਚ ਰਹਿੰਦੇ, ਨਾਲੇ ਪਾਣੀ 'ਚ ਰਹਿੰਦੇ ਆ। ਗਿਆਰਾਂ ਲੱਖ ਕੂਰਮ ਕਵੀ ਗਾਏ। ਪੰਖੀ ਗਣ ਦਸ ਲੱਖ ਬਤਾਏ, ਦਸ ਲੱਖ ਵਜੇ ਦੇ ਪੰਛੀ ਆ ਖੰਭਾਂ ਵਾਲੇ। ਅਤੇ ਤੀਹ ਲੱਖ ਪਹ ਜਾਨੋ ਭਾਈ, ਤੀਹ ਲੱਖ ਵਜ੍ਹਾ ਦੇ ਪਸ਼ੂ ਹੈ ਚਪਾਏ ਜਿੰਨੇ ਹਨ। ਚਾਰ ਲੱਖ ਬਾਨਰ ਦੁਖਦਾਈ, ਚਾਰ ਲੱਖ ਵਜ੍ਹਾ ਦੇ ਬਾਂਦਰ ਲੰਗੂਰ ਆਦਿਕ ਦੁਖਦਾਇਕ ਜਿਹੜੇ ਮੰਨੇ ਹਨ। ਜਬ ਚੌਰਾਸੀ ਜੇ ਘਟ ਆਵੇ ਤਾਂ ਮਾਨਸ ਕੇ ਤਨ ਕੋ ਪਾਵੇ। ਇਹ ਚੁਰਾਸੀ ਲੱਖ ਜੂਨ ਜਦੋਂ ਭੋਗ ਕੇ ਆਉਂਦਾ ਹੈ, ਫਿਰ ਇਸ ਨੂੰ ਮਨੁੱਖਾ ਦੇ ਪ੍ਰਾਪਤ ਹੁੰਦੀ ਹੈ। ਇਸ ਕਰਕੇ।